ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਗਾਲਬ ਖੁਰਦ, ਇਹ ਪਿੰਡ ਜਗਰਾਉਂ ਤਹਿਸੀਲ ਤੇ ਲੁਧਿਆਣੇ ਜ਼ਿਲ੍ਹੇ ਦਾ ਹੈ। ਵੈਸੇ ਦੋਸਤੋ, ਜਦੋਂ ਆਪਾਂ ਲੁਧਿਆਣੇ ਤੋਂ ਮੋਗੇ ਵਾਲੀ ਸੜਕ ਦੇ ਉੱਤੇ ਆਉਣੇ ਆ ਤਾਂ ਉਸ ਸੜਕ ਦੇ ਨੇੜ ਦਾ ਹੀ ਇਹ ਪਿੰਡ ਹੈ, ਗਾਲਬ ਕਲਾਂ ਬਿਲਕੁਲ ਨਾਲ ਦਾ ਪਿੰਡ ਹੈ। ਤਲਵੰਡੀ ਮੱਲੀਆਂ ਮੋਗੇ ਜ਼ਿਲ੍ਹੇ ਦਾ ਪਿੰਡ, ਉਹ ਵੀ ਇਹਦੇ ਨੇੜ ਰਹਿ ਜਾਂਦਾ। ਸੋ ਗਾਲਬ ਖੁਰਦ ਦੇ ਵਿੱਚੋਂ ਇਹ ਵੀਡੀਓ ਬਣ ਰਹੀ ਹੈ ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਅੱਜ ਬਾਈ ਨੇ ਇਹ ਸਾਰੇ ਪਸ਼ੂ ਵਿਕਾਊ ਕੀਤੇ ਹੋਏ ਆ। ਵੈਸੇ ਬਾਈ ਵਪਾਰ ਦਾ ਕੰਮ ਵੀ ਕਰ ਲੈਂਦਾ ਨਾਲ। ਅੱਜ ਦੀ ਵੀਡੀਓ ਦੇ ਚਾਰ ਨਗ, ਜਿਨ੍ਹਾਂ ਚ ਇੱਕ ਮੇਲ ਕਾਫ ਕੱਟਾ ਦੋਸਤੋ, ਇਹ ਵੀ ਬਾਈ ਨੇ ਵੇਚਣਾ। ਇਹਦੇ ਨਾਲ ਵਹਿੜ ਖੜੀ ਹੈ, ਗੱਭਣ ਹੈ, ਕੁਛ ਟਾਈਮ ਬਾਕੀ ਹੈ, ਵਿਕਾਊ ਹੈ। ਤੋਕੜ ਗੱਭਣ ਵਹਿੜ ਦੁੱਧ ਦਿੰਦੀ ਹੈ, ਚੈੱਕ ਪਾਸ ਹੈ। ਕਿੰਨੇ ਚਿਰ ਦੀ ਗੱਭਣ ਬਾਈ ਦੱਸ ਦੂਗਾ। ਬਹੁਤ ਸੋਹਣੀ ਗਾਂ, ਇਹ ਵੀ ਫੋਰ ਸੇਲ ਹੈ। ਤੇ ਇਹ ਤੋਂ ਅੱਗੇ ਇੱਕ ਹੋਰ ਗਾਂ ਖੜੀ ਹੈ। ਜਿੰਨੇ ਪਸ਼ੂ ਤੁਹਾਨੂੰ ਦਿਖਾ ਦਿਆਂਗੇ ਚਾਰ ਦੇ ਚਾਰ ਨਗ, ਇਹਨਾਂ ਦੀ ਕੀਮਤ ਵੀਡੀਓ ਦੇ ਵਿੱਚ ਹੀ ਹੋਊਗੀ। ਸੋ ਡਿਮਾਂਡ ਤੁਹਾਨੂੰ ਵੀਡੀਓ 'ਚ ਦੱਸ ਦਿਆਂਗੇ, ਲਾਸਟ ਤੱਕ ਵੀਡੀਓ ਦੇਖ ਲਿਓ। ਜਿਹੜਾ ਪਸ਼ੂ ਚੰਗਾ ਲੱਗੇ ਚੈੱਕ ਪਾਸ ਕਰਵਾ ਸਕਦੇ ਹੋ, ਆਪਦਾ ਡਾਕਟਰ ਵੀਰ ਭਾਵੇਂ ਨਾਲ ਲੈ ਕੇ ਆਇਓ, ਇੱਥੋਂ ਕਨਫਰਮ ਕਰਕੇ ਲੈ ਜਾਓ ਤਾਂ ਕਿ ਬਾਅਦ 'ਚ ਕਿਸੇ ਗੱਲੋਂ ਕੋਈ ਫਰਕ ਨਾ ਪਵੇ। ਆਓ ਸ਼ੁਰੂਆਤ ਕਰੀਏ ਦੋਸਤੋ। ਬਹੁਤ ਸੋਹਣੀ ਵੈੜ ਤੋਕੜ ਗੱਭਣ ਜਿਹੜੀ ਦੁੱਧ ਇਸ ਟਾਈਮ ਦੇ ਰਹੀ ਹੈ, ਗੱਭਣ ਵੀ ਹੈ, ਇਹਦੇ ਤੋਂ ਵੀਡੀਓ ਦੀ। ਉਦੋਂ ਬਾਅਦ ਚ ਤਿੰਨ ਨਗ ਤੁਹਾਨੂੰ ਦੂਜੇ ਦਿਖਾਊਂਗਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਿਓ ਬਾਈ ਆਪਣਾ।
ਨਾਮ ਵੀਰੇ ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਬਾਈ, ਵਪਾਰ ਦਾ ਕੰਮ ਵੀ ਕਰ ਲੈਂਦੇ ਹੋ, ਫਿਰ ਨਾਲ ਪਸ਼ੂ ਲੈ ਆਉਣੇ?
ਹਾਂਜੀ ਹਾਂਜੀ, ਵਪਾਰ ਕਰ।
ਗਾਵਾਂ ਹੀ ਲਿਆਉਣੇ ਹੋ ਜ਼ਿਆਦਾ ਕਿ ਮੱਝ?
ਨਹੀਂ, ਗਾਂ ਹੀ, ਗਾਂ ਹੀ।
ਗਾਂ ਹੀ ਆਉਂਦੀ।
ਹਾਂਜੀ।
ਅੱਛਾ, ਅੱਜ ਆਪਾਂ ਤਿੰਨ ਗਾਵਾਂ ਤੇ ਇੱਕ ਕੱਟਾ ਦਿਖਾਵਾਂਗੇ। ਪਹਿਲੇ ਨੰਬਰ ਤੇ ਗਾਂ ਜਿਹੜੀ ਤੇਰੇ ਨਾਲ ਹੀ ਖੜੀ ਹੈ ਬਾਈ, ਕਿੰਨੇ ਚਿਰ ਦੀ ਗੱਭਣ ਹੈ ਇਸ ਟਾਈਮ?
ਵੀਰੇ ਇਹਨੂੰ ਲੱਗ ਜਾਣਾ ਵਾ 5 ਤਰੀਕ ਤੋਂ, ਜਿਹੜੀ ਮੂਹਰੇ 5 ਤਰੀਕ ਆਉਣੀ ਆ, 7ਵਾਂ ਮਹੀਨਾ ਲੱਗ ਜਾਣਾ।
ਠੀਕ ਹੈ।
7 ਕਿਲੋ ਦੁੱਧ ਆ।
ਦੋਨੇ ਟਾਈਮ ਮਿਲਦੀ?
ਹਾਂਜੀ, ਦੋਨੇ ਟਾਈਮ ਮਿਲਦੀ।
ਸੂਆ ਕਿੰਨਵਾਂ ਸੂ?
ਸੂਆ ਵੀਰੇ ਇੱਕ ਸੂਆ ਦਿੱਤਾ, ਦੂਜੇ ਵਾਸਤੇ ਪ੍ਰੈਗਨੈਂਟ ਆ।
ਠੀਕ ਹੈ, ਕੀ ਡਿਮਾਂਡ ਰਹੂਗੀ?
ਵੀਰੇ ਇਹਦੀ ਲੈਣ ਦੇਣਾ ਮਾਣ ਤਾਣ ਹੀ ਹੋਣਾ 65,000 ਰੁਪਈਆ।
65,000।
ਹਾਂਜੀ।
ਠੀਕ ਹੈ, ਖੋਲਿਓ ਵੀਰੇ। ਸੋ ਦੋਸਤੋ, 5.5 ਮਹੀਨਿਆਂ ਦੀ ਗੱਭਣ ਹੈ, 5 ਤਰੀਕ ਤੋਂ 7ਵਾਂ ਮਹੀਨਾ ਲੱਗਣਾ, 6 ਕੰਪਲੀਟ ਹੋ ਜਾਣਗੇ। 65,000 ਰੇਟ ਹੈ, ਦੁੱਧ 7 ਕਿਲੋ ਦੋਵਾਂ ਟਾਈਮਾਂ ਦਾ। ਵੈੜ ਸੋਹਣੀ ਹੈ ਢਾਂਚੇ ਦੀ ਵੀ, ਬਾਕੀ ਰੰਗ ਰੂਪ ਵੀ ਸੋਹਣਾ। ਦੂਜੇ ਸੂਏ ਵਾਸਤੇ ਗੱਭਣ, ਪਹਿਲਾ ਸੂਆ ਸੂਈ ਵੀ ਵੈੜ ਹੈ। ਬਈ ਲਿਓ ਵਾਪਸ। ਸੋ ਦੁੱਧ ਇਸ ਟਾਈਮ 7 ਕਿਲੋ ਦੇ ਰਹੀ ਹੈ, ਤੋਕੜ ਗੱਭਣ HF ਨਸਲ ਦੀ ਸੋਹਣੀ ਸੁਨੱਖੀ ਵੱਛੀ। ਜਿਹਨੂੰ ਪਸੰਦ ਆਵੇ ਤਾਂ ਕਾਲ ਤੁਸੀਂ ਕਰ ਸਕਦੇ ਹੋ। ਹੱਥੀਂ ਚੁਆਈ ਵਾਲਾ ਥਣ ਹੈ ਤੇ ਬਾਕੀ ਬਾਈ ਨੇ ਕੋਈ ਮਿਲਕਿੰਗ ਮਸ਼ੀਨ ਵੀ ਨਹੀਂ ਇੱਥੇ ਲਾਈ ਹੋਈ, ਹੱਥੀਂ ਮਿਲਕਿੰਗ ਹੁੰਦੀ ਹੈ। ਸੋ ਦੁੱਧ 7 ਕਿਲੋ ਦੇ ਰਹੀ ਹੈ, ਦੁੱਧ ਇੱਥੇ ਚੋ ਕੇ ਦੇਖ ਲਓ ਜੇ। ਇੱਕ ਮਹੀਨਾ ਇਹਨੂੰ ਹਜੇ ਤੁਸੀਂ ਚੋ ਸਕਦੇ ਹੋ, ਗਰਮੀ 'ਚ ਹਜੇ ਦੁੱਧ ਤੁਹਾਨੂੰ ਪਿਆਉਂਦੀ ਰਹੂਗੀ। ਉਦੋਂ ਬਾਅਦ 'ਚ ਇਹਨੂੰ ਡਰਾਈ ਕਰਕੇ ਤੁਸੀਂ ਅਗਲੇ ਸੂਏ ਲਈ ਤਿਆਰ ਕਰ ਸਕਦੇ ਹੋ। ਸੋ ਸਾਫ ਸੁਥਰੇ ਹਵਾਨੇ ਦੀ ਇਹ ਵੈੜ, ਸੂਆ ਪਹਿਲਾ ਸੂਈ, ਦੂਜੇ ਵਾਸਤੇ ਗੱਭਣ। ਜਾਤ ਬਰੀਡ ਜੇ ਆਪਾਂ ਦੇਖਦੇ ਹਾਂ ਦੋਸਤੋ ਤਾਂ ਸੋਹਣੀ ਹੈ, ਫੇਸ ਵਾਲੇ ਪਾਸੋਂ ਵੀ ਤੇ ਢਾਂਚਾ ਵੀ ਚੰਗਾ ਹੈ।
ਅੰਮ੍ਰਿਤਪਾਲ ਬਾਈ, ਜਿਹੜੀ 2 ਨੰਬਰ ਤੇ ਵੈੜ ਆਪਾਂ ਦਿਖਾਉਣੀ ਹੈ, ਗਾਂ ਦਿਖਾਉਣੀ ਹੈ, ਇਹ ਕਿੰਨੇ ਚਿਰ ਦੀ ਗੱਭਣ?
ਇਹ ਵੀਰੇ 4 ਤਰੀਕ ਨੂੰ ਇਹਨੂੰ 8ਵਾਂ ਮਹੀਨਾ ਲੱਗਾ ਵਿਆ।
4 ਤਰੀਕ ਤੋਂ 8ਵਾਂ ਲੱਗਾ ਹੋਇਆ।
ਹਾਂਜੀ, ਦੁੱਧ ਤੋਂ ਡਰਾਈ ਆ।
ਠੀਕ ਹੈ, ਮਤਲਬ 8.5 ਮਹੀਨਿਆਂ ਦੀ ਇਹ ਗੱਭਣ ਹੋ ਗਈ, 1.5 ਕੁ ਮਹੀਨਾ ਇਹਦਾ ਰਹਿ ਗਿਆ ਸੂਣ ਦੇ ਵਿੱਚ, ਦੁੱਧੋਂ ਹੁਣ ਡਰਾਈ ਹੈ।
ਹਾਂਜੀ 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 ਹਾਂਜੀ, ਦੁੱਧ ਤੋਂ ਡਰਾਈ।
ਕੀ ਰੇਟ ਰਹੂਗਾ ਇਹਦਾ?
ਇਹਦਾ ਵੀਰੇ ਲੈਣ ਦੇਣ 60,000 ਰੁਪਈਆ।
60,000। ਖੋਲੀ ਵੀਰੇ ਨੂੰ ਵੀ। ਸੋ ਦੋਸਤੋ 60,000 ਰੇਟ ਹੈ, 4 ਤਰੀਕ ਤੋਂ 8ਵਾਂ ਮਹੀਨਾ ਚੱਲੀ ਜਾਂਦਾ। ਸੋ ਕੀਮਤ ਇਹਦੀ 60,000 ਰੁਪਏ ਹੈ। ਇਹਨੂੰ 8ਵਾਂ ਮਹੀਨਾ ਚੱਲੀ ਜਾਂਦਾ ਦੋਸਤੋ, 4 ਤਰੀਕ ਤੋਂ ਬਾਈ ਕਹਿੰਦਾ ਵੀ 8ਵਾਂ ਮਹੀਨਾ ਲੱਗ ਗਿਆ ਸੀ। ਇਸ ਟਾਈਮ ਦੁੱਧੋਂ ਇਹ ਡਰਾਈ ਆ ਵਾ, ਮੋੜ ਲਓ ਬਾਈ। ਸੋ 60,000 ਇਹਦੀ ਡਿਮਾਂਡ ਹੈ, ਬਾਕੀ ਗੱਲਬਾਤ ਕਰਿਓ ਮੌਕੇ ਤੇ, ਮਾਨਤਾਨ ਹੋ ਜਾਂਦਾ ਹੁੰਦਾ। ਢਾਂਚਾ ਇਹਦਾ ਤੁਸੀਂ ਵੀਡੀਓ 'ਚੋਂ ਦੇਖ ਹੀ ਰਹੇ ਹੋ। ਅੰਦਰ ਥੋੜੀ ਜਗ੍ਹਾ ਦੇ ਵਿੱਚ ਪਸ਼ੂ ਬੱਧੇ ਵੇ ਆ ਬਾਈ ਕੋਲ, ਉੱਥੇ ਹੀ ਬੱਧੇ ਰਹਿੰਦੇ ਆ। ਹਾਲਾਂਕਿ ਵਿਕਰੀ ਵਾਸਤੇ ਪਸ਼ੂ ਆਉਂਦੇ ਰਹਿੰਦੇ ਇੱਥੇ, ਪਰ ਜਗ੍ਹਾ ਪੱਕੀ ਹੈ ਸਾਰੀ। ਸੋ ਇਹ ਗਾਂ ਦੋਸਤੋ 2 ਨੰਬਰ ਤੇ ਤੁਸੀਂ ਦੇਖ ਸਕਦੇ ਹੋ, ਰੇਟ ਇਹਦਾ 60,000 ਹੈ। ਉਹ 1.5 ਕੁ ਮਹੀਨਾ ਜਿਹੜਾ ਉਹ ਇਹਦਾ ਬਾਕੀ ਹੈ ਸੂਣ ਦੇ ਵਿੱਚ। ਇਹ ਦੋ ਗਾਵਾਂ ਤੁਹਾਨੂੰ ਦਿਖਾਤੀਆਂ, ਇੱਕ ਹੋਰ ਵੈੜ ਜਿਹੜੀ ਬਾਈ ਕੋਲ ਵਿਕਰੀ ਵਾਲੀ ਹੈ, ਇਹਦੀ ਵੀ ਆਪਾਂ ਜਾਣਕਾਰੀ ਲੈਂਦੇ ਹਾਂ। ਜਿਹੜੀ ਇਸ ਸਾਈਡ ਤੇ ਵੈੜ ਖੜੀ ਹੈ ਬਾਈ, ਇਹ ਕਿੰਨਵਾਂ ਸੂਆ ਸੂਗੀ?
ਵੀਰੇ ਪਹਿਲੇ ਸੂਏ ਵਾਸਤੇ ਆ, ਲੂਣ ਵੱਛੀ ਆ।
ਪਹਿਲਾ ਸੂਆ ਸੂਣਾ ਇਹਨੇ।
ਹਾਂਜੀ, ਦੰਦੋਂ ਵੀਰੇ 4 ਦੰਦ ਆ।
ਦੰਦੋਂ ਕਿਵੇਂ ਆ ਬਾਈ ਇਹ? ਠੀਕ ਹੈ, ਇਹ ਕਿੰਨੇ ਚਿਰ ਦੀ ਗੱਭਣ ਹੈ?
ਵੀਰੇ ਇਹ 4 ਤਰੀਕ ਨੂੰ ਇਹਨੂੰ ਲੱਗ ਗਿਆ ਵੀ 8ਵਾਂ ਮਹੀਨਾ, ਦੋਨੇ ਇੱਕ ਘਰੋਂ ਲਈਆਂ।
ਠੀਕ ਹੈ, 4 ਤਰੀਕ ਨੂੰ ਇਹਨੂੰ 8ਵਾਂ ਮਹੀਨਾ ਜਿਹੜਾ ਉਹ ਲੱਗਾ ਹੋਇਆ।
ਹਾਂਜੀ, ਇਹਦਾ ਰੇਟ ਵੀਰੇ ਲੈਣ ਦੇਣੀ 65,000 ਰੁਪਈਆ।
ਇਹਦਾ ਰੇਟ ਕੀ ਕਰ ਦਿਓ? 65,000।
ਹਾਂਜੀ
ਠੀਕ ਹੈ, ਖੋਲੋ ਬਾਈ ਇਹਨੂੰ। ਸੋ ਦੋਸਤੋ ਰੇਟ ਇਹਦਾ ਵੀ 65,000 ਹੈ। ਚਾਰ ਦੰਦ ਵੈੜ ਆ ਦੋਸਤੋ, ਚੰਗੇ ਕੱਦ ਕਾਠ ਦੀ ਹੈ, ਸੋਹਣੀ ਸੰਭੀ ਵੀ ਹੈ, ਢਾਂਚਾ ਬਹੁਤ ਸੋਹਣਾ ਤੇ ਹਵਾਨਾ ਵੀ ਸੋਹਣਾ ਬਣਾਉਂਦੀ ਆਉਂਦੀ ਹੈ। ਸੋ 4 ਤਰੀਕ ਤੋਂ 8ਵਾਂ ਮਹੀਨਾ ਲੱਗਾ ਤੇ ਅੱਜ 20 ਤਰੀਕ ਨੂੰ ਆਪਾਂ ਇਹਦੀ ਵੀਡੀਓ ਬਣਾ ਰਹੇ ਹਾਂ। ਚੈੱਕ ਪਾਸ ਭਾਵੇਂ ਕਰਵਾ ਲਿਓ ਆਪਦਾ ਡਾਕਟਰ ਵੀਰ ਲਿਆ ਕੇ ਵੀ ਕਿੰਨੇ ਦਿਨ ਇਹ ਜਾਂ ਕਿੰਨਾ ਟਾਈਮ ਗਾਵਾਂ ਲੈਣਗੀਆਂ। ਥੱਲੋਂ ਚੰਗੀ ਨਿਖਰੂਗੀ। ਇੱਕੋ ਘਰ ਤੋਂ ਬਾਈ ਕਹਿੰਦਾ ਦੋਨੇ ਗਾਵਾਂ ਖਰੀਦੀਆਂ ਸੀ, ਇੱਕ ਇਹ ਤੇ ਇੱਕ ਜਿਹੜੀ ਇਹ ਤੋਂ ਪਹਿਲਾਂ ਤੋਰ ਹਟੇ। ਚੰਗੀ ਸੰਭੀ ਹੋਈ ਵੈੜ, ਪਹਿਲੇ ਸੂਏ ਵਾਸਤੇ ਗੱਭਣ, 4 ਮਹੀਨਿਆਂ ਦੀ, ਥੋੜਾ ਕ੍ਰੋਸ ਚ ਹੈ ਤਾਂ ਇਹ ਗਰਮੀ ਦੀ ਰੁੱਤ 'ਚ ਵਧੀਆ ਦੁੱਧ ਦਿੰਦੀ ਰਹੂਗੀ। ਬਾਕੀ ਤੁਸੀਂ ਆ ਕੇ ਦੇਖ ਲਓ ਜੇ ਜਿਹਨੂੰ ਜਚੇ। ਉਹ ਢਾਂਚਾ ਇਹਦਾ ਵੀ ਦੋਸਤੋ ਬਹੁਤ ਸੋਹਣਾ, ਇਹਦਾ ਰੇਟ 65,000 ਹੈ। ਸੋ ਤਿੰਨ ਗਾਵਾਂ ਜਿਹੜੀਆਂ 60,000 ਤੋਂ ਰੇਟ ਸ਼ੁਰੂ ਹੁੰਦਾ ਤੇ ਦੋ ਗਾਵਾਂ ਦਾ ਰੇਟ 65-65 ਹਜ਼ਾਰ ਹੈ। ਇੱਕ ਦੁੱਧ ਦੇ ਰਹੀ ਹੈ ਤੇ ਦੂਜੀ ਚਾਰ ਦੰਦ ਪਹਿਲੇ ਸੂਆ ਵਾਸਤੇ ਗੱਭਣ ਇਸ ਟਾਈਮ ਦਿਸਦੀ ਹੈ। ਹਵਾਨਾ ਸੋਹਣਾ ਪੱਟਿਆ ਦੋਸਤੋ ਇਹਨੇ, ਤੁਸੀਂ ਦੇਖ ਸਕਦੇ ਹੋ। ਹਜੇ ਟਾਈਮ 1.5 ਮਹੀਨਾ ਪਿਆ ਸੂਣ ਦੇ ਵਿੱਚ, ਪੂਰੀ ਤਿਆਰ ਹੋ ਜਾਣੀ ਹੈ। ਇੱਕ ਕੱਟਾ ਵੀ ਬਾਈ ਕੋਲ ਹੈਗਾ ਜਿਹੜਾ ਬਾਈ ਸ਼ਾਇਦ ਵੇਚ ਦੂਗਾ, ਪੁੱਛ ਲੈਂਦੇ ਆਪਾਂ ਵੀਰ ਤੋਂ। ਬਾਈ ਇਹ ਕੱਟਾ ਜਿਹੜਾ ਇਹ ਵੀ ਵਿਕਰੀ 'ਚ ਹੀ ਹੈ?
ਹਾਂਜੀ ਵੀਰੇ, ਵਿਕਰੀ ਜੀ ਆ।
ਕਿੰਨੀ ਕੁ ਉਮਰ ਹੈ ਇਹਦੀ?
ਵੀਰੇ ਉਮਰ ਇਹਦੀ ਜਿੰਨਾਂ ਤੋਂ ਲਿਆ ਉਹ ਤਾਂ ਕਹਿੰਦੇ ਸੀ 8-9 ਮਹੀਨੇ, ਬਾਕੀ ਹੁਣ ਪਤਾ ਨਹੀਂ ਆਪਾਂ ਨੂੰ।
ਠੀਕ ਹੈ। ਅੱਛਾ, ਕੀ ਰੇਟ ਕਰਦੇ ਹੋ ਇਹਦਾ?
ਵੀਰੇ ਇਹਦਾ 18,000 ਰੁਪਈਆ।
18,000।
ਹਾਂਜੀ
ਠੀਕ ਹੈ, ਉਹ ਦੋਸਤੋ 18,000 ਦਾ ਕੱਟਾ ਬਾਈ ਤੋਰ ਦੇ ਮਾੜਾ ਜਿਹਾ ਮਿਲ ਜੂਗਾ।
ਉਮਰ 8-9 ਮਹੀਨੇ ਖੈਰ ਇੰਨੀ ਕੁ ਹੋਣੀ ਹੈ, ਕਿਉਂਕਿ ਸਿੰਗ ਅਜੇ ਘੱਟ ਹੀ ਪਾਇਆ ਇਹਨੇ, ਥੋੜਾ ਜਿਹਾ ਮੁੜਨਾ ਸ਼ੁਰੂ ਹੋਇਆ, ਸਿੰਗ ਤੋਂ ਪਤਾ ਲੱਗਦਾ। ਬਾਕੀ ਸਾਫ ਸੁਥਰਾ ਕੱਟਾ ਹੈ, ਸੰਭਿਆ ਚੰਗਾ ਬਾਈ। ਇੱਥੋਂ ਹੀ ਮੋੜ ਲਾ ਬਾਈ। 18,000 ਦਾ ਦੱਸੋ ਇਹ ਕੱਟਾ ਬਾਈ ਕਹਿੰਦਾ ਦੇ ਦਿਆਂਗੇ। ਜਿਹਨੂੰ ਪਸੰਦ ਆਵੇ ਤਾਂ ਰੱਖਣਾ ਚਾਹੁੰਦਾ ਆਪਦੀਆਂ ਮੱਝਾਂ ਦੇ ਵਿੱਚ ਤਾਂ ਤੁਸੀਂ ਕੱਟਾ ਖਰੀਦ ਸਕਦੇ ਹੋ। ਸੋ ਇਹ ਨਗ ਅੱਜ ਦੀ ਵੀਡੀਓ ਦੇ ਚਾਰ ਵਿਕਰੀ ਵਾਲੇ ਆ। ਵਪਾਰ ਦਾ ਕੰਮ ਬਾਈ ਕਹਿੰਦਾ ਕਰ ਲੈਂਦੇ ਆ ਤੇ ਇੱਥੇ ਗਾਵਾਂ ਆਉਂਦੀਆਂ ਰਹਿੰਦੀਆਂ, ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ। ਇਸ ਏਰੀਏ ਦੀ ਗਾਂ ਜਿਹੜੀ ਉਹ ਬਰੀਡ ਵਾਈਜ਼ ਆਪਾਂ ਨੂੰ ਪਤਾ ਵੀ ਮੋਗਾ ਏਰੀਆ, ਲੁਧਿਆਣਾ ਏਰੀਆ ਜਿਹੜਾ ਡੇਅਰੀ ਫਾਰਮਿੰਗ ਵੱਲ ਜ਼ਿਆਦਾ ਹੈ, ਤੇ ਉਹਦੇ ਕਰਕੇ ਗਾਂ ਇੱਥੋਂ ਚੰਗੀ ਨਿਕਲਦੀ ਰਹਿੰਦੀ ਹੈ। ਸੋ ਅੱਜ ਦੀ ਵੀਡੀਓ ਦੇ ਫਿਲਹਾਲ ਇਹ ਚਾਰ ਪਸ਼ੂ ਬਾਈ ਨੇ ਵਿਕਾਊ ਕੀਤੇ ਆ, ਤੁਸੀਂ ਆ ਕੇ ਦੇਖ ਕੇ ਖਰੀਦ ਸਕਦੇ ਹੋ। ਧੰਨਵਾਦ।